ਹਾਂਜੀ ਸਰ, ਕੀ ਨਾਮ ਕੀ ਹੈ ਆਪਣਾ? ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਗੁਰਚਰਨ ਸਿੰਘ, ਵਰਕਰ ਸ਼੍ਰੋਮਣੀ ਅਕਾਲੀ ਦਲ।
ਕੀ ਮੈਟਰ ਹੋਇਆ ਜਿਹੜਾ ਤੁਸੀਂ ਤੁਹਾਨੂੰ ਮੀਡੀਆ ਨੂੰ ਬੁਲਾਉਣਾ ਪਿਆ?
ਸਰ, ਮੈਟਰ ਇਹ ਮੇਰੇ ਪਿੰਡ ਦੇ ਕੱਕੇ ਪਿੰਡ ਦੇ ਨਾਲ ਸਾਡੀਆਂ ਛੇ ਕਲੋਨੀਆਂ ਪੈਂਦੀਆਂ ਨੇ, ਜਿਹਦੇ ਵਿੱਚ ਸਰਪੰਚ colony, Bhoda colony, Balaji colony, Gokul villa etcetera ਵਗੈਰਾ ਆਉਂਦੀਆਂ ਨੇ। ਇਹ ਮਤਲਬ ਕਿ ਪਿੰਡ ਦਾ ਹਿੱਸਾ ਹੀ ਹੈ ਜੀ। ਅਸੀਂ ਪਿੰਡ ਦੇ ਲੋਕਾਂ ਦੀ ਸਹੂਲਤ ਵਾਸਤੇ ਆਧਾਰ ਕਾਰਡ ਦਾ ਕੈਂਪ ਲਵਾਇਆ ਸੀ ਸਰਕਾਰੀ ਸਕੂਲ ਦੇ ਵਿੱਚ ਜੀ। ਠੀਕ ਹੈ ਜੀ। ਅਸੀਂ ਸ- ਕੈਂਪ ਹਾਲੇ ਦੋ ਦਿਨ ਹੀ ਚੱਲਿਆ ਸੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਾਬਕਾ ਸਰਪੰਚ ਗਿੰਨੀ ਆ, ਉਹਦਾ ਬ੍ਰਦਰ, ਉਹਦੀ ਮੰਮੀ ਆ ਗਏ ਸਾਡੇ ਕੋਲ। ਉਹ ਕਹਿੰਦੇ ਕੈਂਪ ਤੁਰੰਤ ਬੰਦ ਕੀਤਾ ਜਾਵੇ, ਇੱਥੇ ਜਾਲੀ ਕੰਮ ਹੁੰਦਾ ਹੈ। ਕੋਈ ਜਾਲੀ ਉੱਥੇ ਕੰਮ ਨਹੀਂ ਹੋ ਰਿਹਾ ਸੀਗਾ, ਬਿਲਕੁਲ ਡਾਕੂਮੈਂਟ ਦੇ ਆਧਾਰ ਤੇ ਕੰਮ ਹੋ ਰਿਹਾ ਸੀਗਾ। ਇਹ ਸਭ ਦਾ ਰਾਈਟ ਹੈ। ਦੇਖੋ ਜੀ, ਆਧਾਰ ਕਾਰਡ ਔਰ ਵੋਟਰ ਕਾਰਡ, ਰਾਸ਼ਨ ਕਾਰਡ ਸਭ ਦਾ ਰਾਈਟ ਹੈ ਜੀ। ਠੀਕ ਹੈ ਜੀ। ਅਸੀਂ ਆਖਿਆ ਵੀ ਤੁਸੀਂ ਇਹ ਬੰਦ ਕਿਉਂ ਕਰਾਉਂਦੇ? ਕਹਿੰਦੇ ਵੀ ਇਹ ਕਲੋਨੀਆਂ ਦੀਆਂ ਵੋਟਾਂ ਸਾਨੂੰ ਪੈਣੀਆਂ ਨਹੀਂ ਗੀਆਂ, ਇਸ ਕਰਕੇ ਇਹਨਾਂ ਦੀਆਂ ਵੋਟਾਂ, ਆਧਾਰ ਕਾਰਡ ਤੇ ਵੋਟਰ ਕਾਰਡ ਅਸੀਂ ਨਹੀਂ ਬਣਦੇ ਨੇ।
ਜਿਹੜੇ ਕਲੋਨੀਆਂ ਹੈਗੀਆਂ, ਇਹ ਜਗੀਰਪੁਰ ਦੇ ਵਿੱਚ ਹੀ ਗਿਣੀਆਂ ਜਾਂਦੀਆਂ ਜਾਂ ਉਸ ਤੋਂ ਬਾਹਰ ਗਏ, ਸੌਰੀ, ਕੱਕੇ ਦੇ ਵਿੱਚ ਹੀ
ਨਹੀਂ ਜੀ ਨਹੀਂ, ਇਹ ਸਾਰਾ ਏਰੀਆ ਕੱਕੇ ਦਾ ਹੀ ਹੈ ਸਾਡਾ। ਠੀਕ ਹੈ, ਇਹ ਸਰਾਊਂਡਿੰਗ ਏਰੀਆ ਜਿਹੜਾ ਹੈਗਾ, ਇਹ ਕੱਕੇ ਦਾ ਏਰੀਆ ਜੀ।
ਫਿਰ ਉਹਨਾਂ ਵੱਲੋਂ ਕਿਵੇਂ ਬੰਦ ਕਰਵਾਇਆ ਗਿਆ ਹੈ?
ਉਹ ਮੁੰਡੀਆਂ ਸਾਹਿਬ ਦੇ, ਹਰਦੀਪ ਸਿੰਘ ਮੁੰਡੀਆਂ ਹੀ, ਉਹਨਾਂ ਦੇ ਜਿਹੜੇ ਐਮਐਲਏ ਸਾਹਿਬ ਇੱਥੋਂ ਦੇ ਪੈਂਦੇ ਨੇ ਸਾਹਨੇਵਾਲ ਹਲਕੇ ਦੇ, ਉਹਨਾਂ ਦੇ ਕਹਿਣ ਤੇ ਬੰਦ ਹੋਇਆ ਜੀ।
ਤੁਸੀਂ ਐਮਐਲਏ ਸਾਹਿਬ ਨਾਲ ਕੀਤੀ ਗੱਲ ਕੋਈ?
ਹਾਂਜੀ ਸਰ, ਮੈਂ ਉਹਨਾਂ ਦੇ ਦਫ਼ਤਰ ਜਾ ਕੇ ਗੱਲ ਕੀਤੀ ਸੀਗੀ ਉਹਨਾਂ ਨਾਲ ਵੀ ਸਰ, ਵੀ ਵੈਰੀਫਿਕੇਸ਼ਨ ਵਾਸਤੇ ਤੇ ਗਏ ਸੀ ਬ- ਮੁੰਡੇ ਵੀ, ਤੇ ਉਹਨਾਂ ਸਾਫ਼-ਸਾਫ਼ ਮਨਾ ਕਰ ਦਿੱਤਾ ਜੀ।
ਮਤਲਬ ਕੀ ਕਿਹੜੇ ਕਿਹੜੇ ਚੀਜ਼ ਦਾ ਕੈਂਪ ਲਾਇਆ ਸੀਗਾ ਤੁਸੀਂ?
ਆਧਾਰ ਕਾਰਡ ਦਾ ਹੀ ਕੈਂਪ ਲਾ ਰਿਹਾ ਸੀ ਤੇ ਅੰਦਰ ਬੀਐਲਓ ਵੀ ਬੈਠੇ ਸੀ ਜਿਹੜੇ ਉਹ ਵੋਟਰ ਕਾਰਡ ਬਣਾ ਰਹੇ ਨੇ। ਉਹਨਾਂ ਉੱਤੇ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਕੇ ਤੇ ਆਪਣੇ ਪ੍ਰਿੰਸੀਪਲ ਸਾਹਿਬ ਉੱਤੇ ਪ੍ਰੈਸ਼ਰ ਪਾ ਕੇ ਤਾਂ ਅਨਨੈਸੈਸਰੀ ਡਾਕੂਮੈਂਟ ਮੰਗ ਰਹੇ, ਜਿਵੇਂ ਆਧਾਰ ਕਾਰਡ, ਆਪਣੀ ਰਜਿਸਟਰੀ ਦੀ ਕਾਪੀ, ਐਫੀਡੇਵਿਟ ਹੋ ਗਿਆ, ਅਨਨੈਸੈਸਰੀ ਡਾਕੂਮੈਂਟ ਜੋ ਕਿ ਜ਼ਰੂਰਤ ਨਹੀਂ ਹੁੰਦੀ।
ਅੱਛਾ ਜੀ।
ਤਾਂ ਉਹ ਚੀਜ਼ਾਂ ਮੰਗ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ। ਉਹਨਾਂ ਉੱਤੇ ਬੜਾ ਪ੍ਰੈਸ਼ਰ ਪਾਇਆ ਉਹਨਾਂ ਵੀ ਬੰਦ ਕਰੋ ਇਹਨਾਂ ਦੀਆਂ ਵੋਟਾਂ ਜਾਂ ਆਧਾਰ ਕਾਰਡ ਨਾ ਬਣਾਓ ਜੀ।
ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਵੋਟਾਂ ਪੈਣੀਆਂ ਨਹੀਂ ਹੈਗੀਆਂ, ਇਸ ਕਰਕੇ ਅਸੀਂ ਆਧਾਰ ਕਾਰਡ, ਵੋਟਰ ਕਾਰਡ ਬਣਾ ਨਹੀਂ ਦੇਣੇ।
ਹਾਂਜੀ ਜੀ।
ਕਿਹਦੇ ਵੱਲੋਂ ਕਿਹਾ ਗਿਆ ਜੀ?
ਇਹ ਸਰਦਾਰ ਹਰਦੀਪ ਸਿੰਘ ਮੁੰਡੀਆਂ ਵੱਲੋਂ, ਐਮਐਲਏ ਸਾਹਿਬ ਤੋਂ।
ਤੁਸੀਂ ਆਪ ਮਿਲ ਕੇ ਆਏ ਜਾ ਕੇ ਉਹਨਾਂ ਨੂੰ?
ਹਾਂਜੀ, ਆ ਮਿਲ ਕੇ ਆਏ ਜੀ।
ਹਾਂਜੀ ਬਾਪੂ ਜੀ, ਕੀ ਨਾਮ ਕੀ ਆਪਣਾ ਜੀ?
ਮੇਰੇ ਨਾਂ ਪਿਆਰਾ ਸਿੰਘ ਗਿੱਲ।
ਹਾਂਜੀ, ਕੀ ਗੱਲ ਹੋਈ ਰਾਤ ਨੂੰ ਮੀਡੀਆ ਅੱਗੇ ਆਉਣਾ ਪਿਆ ਜੀ?
ਇਹ ਇਸ ਤਰ੍ਹਾਂ ਵੀ ਇਹ ਸੜਕਾਂ ਟੁੱਟੀਆਂ ਹਨ। ਇੱਥੇ ਆਇਆ ਆਪਣੇ ਐਮਐਲ ਗੁਰਦੁਆਰੇ, ਇੱਥੇ ਜਿੰਨੀਆਂ ਬੀਬੀਆਂ ਉਹਨਾਂ ਨੇ ਮੌਕਾ ਵਿਖਾ ਲਿਆ।
ਕਿਹਨੂੰ ਦਿਖਾਇਆ ਮੌਕਾ ਜੀ?
ਇਹ ਜੀ ਐਮਐਲ ਸਾਹਿਬ ਨੂੰ।
ਐਮਐਲਏ ਸਾਹਿਬ।
ਹਾਂਜੀ, ਜਨਾਨੀਆਂ ਖਿੱਚ ਕੇ ਲਿਆਉਂਦੀਆਂ ਤੇ ਆਉਂਦਾ ਨਹੀਂ ਸੀ, ਤੇ ਰਾਹ 'ਚੋਂ ਮੁੜ ਗਿਆ।
ਠੀਕ ਹੈ ਜੀ।
ਉਹ ਆ ਕੇ ਮੁੜ ਕੇ ਉਹਨੇ ਆ ਕੇ ਕੋਈ ਬਾਤ ਹੀ ਨਹੀਂ ਲਈ।
ਤੇ ਜਿਹੜਾ ਵੋਟਰ ਕਾਰਡ ਦਾ, ਆਧਾਰ ਕਾਰਡ ਦਾ ਕੈਂਪ ਦੀ ਗੱਲ ਹੋਈ, ਕੀ ਗੱਲ ਹੋਈ ਉਹ?
ਜਿਹੜੀ ਵੋਟਰ ਕਾਰਡ ਕੈਂਪ ਦੀ ਗੱਲ ਹੈ, ਇਹ ਜਿਹੜੇ ਆਧਾਰ ਕਾਰਡ ਨੇ ਇਹ ਬਣਾਉਣੇ ਹਨ ਇਹਨਾਂ ਨੇ।
ਅੱਛਾ ਜੀ।
ਤੇ ਇਹਨਾਂ ਕੀਤਾ ਜੀ ਆ ਕੇ ਉਹ ਕੈਂਪ ਜਿਹੜਾ ਲਵਾਇਆ ਸੀ ਉਹ ਬੰਦ ਕਰਤਾ।
ਕਿਹਨੇ ਬੰਦ ਕਰਾਇਆ?
ਇਹ ਕਰਾਇਆ ਗਿੰਨੀ ਨੇ ਤੇ ਉਹਨੇ ਆਪਣੇ ਉਹਦੀ ਮੰਮੀ ਨੇ।
ਭਰਾ ਤੇ ਉਹਦੀ ਮੰਮੀ ਨੇ।
ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜਾ ਐਮਐਲ ਸਾਹਿਬ ਹੈ, ਉਹਨੇ ਆ ਕੇ ਬੰਦਿਆਂ ਨੂੰ ਪ੍ਰੈਸ ਪਵਾਇਆ ਤੇ ਇਥੋਂ ਆ ਕੇ ਉਹ ਜਿਹੜੀ ਮਸ਼ੀਨ ਲਿਆਂਦੀ ਚੁਕਾਤੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਵੀ ਸੜਕਾਂ ਦੀ, ਇੱਕ ਜਿਹੜੇ ਵੋਟਰ ਕਾਰਡ ਨੇ, ਇੱਕ ਆਹ ਜਿਹੜੇ ਆਧਾਰ ਕਾਰਡ ਨੇ, ਇਹ ਦੁਨੀਆ ਦੇ ਬਣਨੇ ਚਾਹੀਦੇ ਨੇ ਜਿੰਨੀਆਂ ਕਲੋਨੀਆਂ ਵਾਲੇ ਨੇ।
ਠੀਕ ਹੈ।
ਹੁਣ ਜੇ ਅੱਜ ਕਲੋਨੀਆਂ 'ਚ ਆਧਾਰ ਕਾਰਡ ਬਣ ਗਏ, ਜੇ ਕੱਲ੍ਹ ਨੂੰ ਗੌਰਮੈਂਟ ਸਬੂਤ ਮੰਗੇ, ਇਹ ਦੇ ਤਾਂ ਸਕਦੇ ਨੇ। ਜੇ ਇਹ ਨਹੀਂ ਬਣਦੇ ਨੇ, ਜਿੰਨੇ ਕਲੋਨੀਆਂ ਵਾਲੇ ਇਹਨਾਂ ਮਕਾਨਾਂ ਦਾ ਖਰਚਾ ਦੇ ਦੇਣ, ਜ਼ਮੀਨ ਦਾ ਦੇ ਦੇਣ, ਮਕਾਨ ਜਿੰਨੇ ਦੇ ਬਣੇ ਉਹਨੇ ਸਾਰੀਆਂ ਕਲੋਨੀਆਂ ਨੂੰ ਪੈਸਾ ਦੇ ਦੇਣ, ਆਪਣੀ ਕਲੋਨੀ ਇੱਥੇ ਮਰਜ਼ੀ ਲੈ ਜਾਣ।
ਠੀਕ, ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਜੀ, ਕੱਕਾ ਪਿੰਡ। ਅਸੀਂ ਡੀਸੀ ਸਾਹਿਬ ਨੂੰ ਰਿਪੋਰਟ ਕੀਤੀ, ਪਰ ਮੁੰਡੀਆ ਸਾਹਿਬ ਨੇ ਸਾਡੀ ਕੋਈ ਨਹੀਂ ਸੁਣੀ। ਸਾਡੀ ਸੜਕ ਦਾ ਬਹੁਤ ਬੁਰਾ ਹਾਲ ਆ, ਬਹੁਤ ਔਖੇ ਲੰਘਦੇ ਬੱਚੇ, ਸਕੂਲੇ ਜਾਂਦੇ ਪਰ ਜਾਇਆ ਨਹੀਂ ਜਾਂਦਾ, ਸਾਈਕਲ ਵਿੱਚ ਹੀ ਰਹਿ ਜਾਂਦੇ ਆ। ਮੁੰਡੀਆਂ ਸਾਹਿਬ ਨੇ ਸਾਡੀ ਇੱਕ ਨਹੀਂ ਸੁਣੀ। ਸਾਡਾ ਜੇ ਆਧਾਰ ਕਾਰਡ ਦਾ, ਵੋਟਰ ਕਾਰਡ ਦਾ, ਰਾਸ਼ਨ ਕਾਰਡ ਦਾ ਜੇ ਪਿੰਡ ਕੈਂਪ ਲਵਾਇਆ, ਉਹ ਵੀ ਸਾਡਾ ਜ਼ਬਰਦਸਤੀ ਗਾਲਾਂ ਕੱਢ ਕੇ ਚੁੱਕ ਕੇ ਦਫ਼ਤਰ ਬਾਹਰ ਮਾਰਿਆ।
ਕਿਹਨੇ ਮਾਰਿਆ ਜੀ?
ਮੁੰ- ਇਹਦੇ ਗਿੰਨੀ ਦੇ ਭਰਾ ਜਿਹੜਾ ਨਿੱਕਾ ਉਹਨੇ, ਉਹਦੀ ਮੰਮੀ ਨੇ, ਇੱਕ ਸਰਪੰਚ ਆ ਰਮਨ ਉਹਨੇ, ਤਿੰਨ ਰਾਜਨ ਨੇ, ਤਿੰਨਾਂ ਜਣਿਆਂ।
ਅੱਛਾ ਜੀ। ਅੱਛਾ ਜੀ। ਰਾਜਨ। ਰਾਜਨ ਨਾਲ ਸੀਗਾ ਮੌਜੂਦਾ ਸੀ ਉੱਥੇ?
ਹਾਂ, ਰਾਜਨ ਨੇ ਆਪ ਕਹਿ ਕੇ ਚੁਕਾਇਆ ਵਾ।
ਅੱਛਾ ਜੀ।
ਹਾਂ, ਪਰ ਸਾਡਾ ਬਹੁਤ ਬੁਰਾ ਹਾਲ ਹੈ ਕਲੋਨੀ 'ਚ, ਸਾਡੇ ਘਰਾਂ ਘਰਾਂ 'ਚ ਪਾਣੀ ਤੁਰਿਆ ਫਿਰਦਾ ਜੀ।
ਤੇ ਮਾਨ ਸਰਕਾਰ ਤਾਂ ਕਹਿੰਦੀ ਐ ਅਸੀਂ ਪਿੰਡਾਂ 'ਚ ਬੜਾ ਡਿਵੈਲਪਮੈਂਟ ਕੀਤੀ ਹੋਈ ਆ ਬਹੁਤ।
ਸੜਕ ਦਾ ਜਿਹੜਾ ਪਾਣੀ ਨਾਲੇ ਦਾ ਸਾਡੇ ਘਰਾਂ 'ਚ ਤੁਰਿਆ ਫਿਰਦਾ।
ਅੱਛਾ ਜੀ।
ਹਾਂ,
ਆ ਡਿਵੈਲਪਮੈਂਟ ਤੁਹਾਡੇ ਸਾਹਮਣੇ ਹੀ ਹੈ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਟੈਂਕੀ ਟੈਂਕੀ ਵਾਲਾ। ਹਾਂ, ਅਸੀਂ ਇਹੋ ਮੰਗ ਕਰਦੇ ਹਾਂ ਸਾਡਾ ਕੋਈ ਸੁਧਾਰ ਕੀਤਾ ਜਾਏ, ਪਾਣੀ ਸਾਨੂੰ ਪੀਣ ਵਾਸਤੇ ਮਿਲੇ। ਪਾਣੀ ਪੀਣ ਵਾਲਾ ਵੀ ਬੰਦ ਸਾਡਾ ਕਰਾ ਦਿੰਦੇ ਪਿੰਡ ਵਾਲੇ।
ਅੱਛਾ ਜੀ।
ਜੇ ਮੁੰਡੀਆਂ ਸਾਹਿਬ ਸਾ-
ਤੁਹਾਡਾ ਘਰ ਜਿਹੜਾ ਕਲੋਨੀ ਵਿੱਚ ਹੈ ਜਾਂ ਪਿੰਡ ਦੇ ਵਿੱਚ ਹੈ?
ਆ ਕਲੋਨੀ ਦੇ ਵਿੱਚ।
ਤੁਹਾਡਾ ਘਰ ਕਲੋਨੀ ਦੇ ਵਿੱਚ ਹੈ।
ਹਾਂਜੀ, ਕਲੋਨੀਆਂ ਦਾ ਲਾਗਤ ਬਾਈ ਨਾਲ ਕਲੋਨੀ ਦਾ ਪਾਣੀ ਵੀ ਬੰਦ ਕਰ ਦਿੱਤਾ ਉਦੋਂ ਦਾ।
ਤੁਹਾਡਾ ਪਾਣੀ ਬੰਦ ਹੋ ਜਾਂਦਾ? ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਸਰ, ਸਾਡੀ ਇਹ ਮੰਗ ਹੈ ਕਿ ਇੱਕ ਤਾਂ ਇਹ ਜਿਹੜੇ ਆਧਾਰ ਕਾਰਡ ਔਰ ਵੋਟਰ ਕਾਰਡ ਦੇ ਜਿਹੜੇ ਕੈਂਪ ਆ, ਉਹ ਦੁਬਾਰਾ ਚਾਲੂ ਕਰਾਏ ਜਾਣ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਔਰ ਇੱਥੇ ਸਾਡੇ ਨਾਲ ਬੜਾ ਧੱਕਾ ਹੁੰਦਾ ਹੈ, ਸਾਡੇ ਨਾਲ ਗਾਲੀ ਗਲੋਚ ਕਰਦੇ, ਰੂਡਲੀ ਬੋਲਦੇ ਆ, ਠੀਕ ਹੈ। ਔਰ ਬੀ ਐਲ ਓ ਸਾਹਿਬ 'ਤੇ ਅਤੇ ਪ੍ਰਿੰਸੀਪਲ ਸਾਹਿਬ 'ਤੇ ਵੀ ਪ੍ਰੈਸ਼ਰ ਡਾਲਿਆ ਜਾਂਦਾ, ਠੀਕ ਹੈ। ਇੱਕ ਤਾਂ ਸਾਡੀ ਮੰਗ ਇਹ ਆ ਵੀ ਇਹ ਜਿਹੜੀ ਇਹਦੀ ਡੇਟ ਹੈ ਵੋਟਰ ਕਾਰਡ ਬਣਾਉਣ ਦੀ, ਉਹ ਇੱਕ ਮਹੀਨਾ ਸਾਡੇ ਪਿੰਡ ਨੂੰ ਜ਼ਿਆਦਾ ਦਿੱਤੀ ਜਾਵੇ, ਠੀਕ ਹੈ ਜੀ, ਤਾਂ ਜੋ ਵੋਟਰ ਕਾਰਡ ਸਾਰਿਆਂ ਦੇ ਬਣ ਸਕਣ। ਵੋਟਰ ਕਾਰਡ ਬਣਨਗੇ ਤੇ ਵੋਟ ਪਏਗੀ, ਨਹੀਂ ਤਾਂ ਨਹੀਂ ਪਏਗੀ, ਠੀਕ ਹੈ ਜੀ। ਦੂਸਰਾ ਇਹ ਇੱਥੇ ਸਾਡੇ ਦੋ ਮੁਲਾਜ਼ਮ, ਪੁਲਿਸ ਮੁਲਾਜ਼ਮ ਲਾਏ ਜਾਣ, ਉਹਨਾਂ ਦੀ ਦੇਖ ਰੇਖ ਵਿੱਚ ਵੋਟਰ ਕਾਰਡ ਬਣਨ, ਤਾਂ ਜੋ ਸਾਡੇ ਨਾਲ ਜਿਹੜੀ ਧੱਕਾਸ਼ਾਹੀ ਕਰਦੇ ਆ, ਗਾਲੀ ਗਲੋਚ ਕਰਦੇ ਨੇ, ਠੀਕ ਹੈ, ਪ੍ਰੈਸ਼ਰ ਪਾਉਂਦੇ ਨੇ, ਉਹ ਨਾ ਹੋ ਸਕੇ। ਕੱਲ੍ਹ ਨੂੰ ਚਾਰ ਬੰਦੇ ਲਿਆ ਕੇ ਮੈਨੂੰ ਸੱਟਾਂ ਲਾ ਦੇਣ, ਠੀਕ ਹੈ।
ਤੁਸੀਂ ਇਸ ਚੀਜ਼ ਦੀ ਕੰਪਲੇਂਟ ਥਾਣੇ ਕੀਤੀ ਜਾ ਕੇ?
ਨਹੀਂ ਸਰ, ਅਸੀਂ ਥਾਣੇ ਨਹੀਂ ਕੀਤੀ, ਡੀ ਸੀ ਸਾਹਿਬ ਨੂੰ ਲਿਖਿਆ ਜੀ ਇਹਦੇ ਬਾਰੇ, ਠੀਕ ਹੈ, ਲੈਟਰ ਦੇ ਕੇ ਦਿੱਤੀ ਜੀ।
ਅੱਛਾ, ਲੈਟਰ ਦੇ ਕੇ ਆਂਦੀ ਉਹਨਾਂ ਨੇ? ਤੁਹਾਡੇ ਕੋਲ ਰਿਸੀਵਿੰਗ ਹੈਗੀ ਉਹਦੀ?
ਹਾਂਜੀ, ਰਿਸੀਵ ਨਹੀਂ ਹੈਗੀ, ਉਹਨਾਂ ਲੈਟਰ ਆਪਣੇ ਕੋਲੇ ਰੱਖ ਕੇ ਰੱਖ ਲਈ, ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਕੈਂਪ ਬੰਦ ਕਰਾਉਣ ਦੀ ਵਜ੍ਹਾ ਕੀ ਵਜ੍ਹਾ ਸੀ ਉਹ?
ਵਜ੍ਹਾ ਸਰ ਉਹ ਕਹਿ ਕਹਿ ਰਹੇ ਤੁਸੀਂ ਨਜਾਇਜ਼ ਬਣਾ ਰਹੇ ਹੋ, ਇਹ ਕਲੋਨੀਆਂ ਦੇ ਜਿਹੜੀ ਹੈਗੀ ਆ ਵੋਟ ਨਹੀਂ ਪੈਣੀ ਸਾਨੂੰ ਆਮ ਆਦਮੀ।
ਨਹੀਂ, ਜਦੋਂ ਕਲੋਨੀਆਂ ਕੱਟਦੇ ਆ ਪਿੰਡਾਂ ਨੂੰ, ਉਦੋਂ ਸਹੀ ਹੁੰਦਾ ਸਾਰਾ ਕੁਝ?
ਸਰ ਇਹ ਤਾਂ ਉਹਨੂੰ ਇਹਨਾਂ ਨੂੰ ਪਤਾ ਹੋਏਗਾ ਨਾ, ਹੁਣ ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ। ਜਦ ਕਲੋਨੀਆਂ ਪਿੰਡ ਦੇ ਵਿੱਚ ਆ ਗਈਆਂ ਨੇ, ਪਿੰਡ ਦਾ ਹਿੱਸਾ ਨੇ, ਤਾਂ ਉਹਦੀ ਵੋਟ ਬਣਨਾ ਇੱਕ ਜਾਇਜ਼ ਗੱਲ ਹੁੰਦੀ ਹੈ ਜੀ। ਉਹ ਤਾਂ ਰਾਈਟ ਹੈ ਸਾਰਿਆਂ ਦਾ, ਅਤੇ ਰਾਈਟ ਵੀ ਹੈ ਤਾਂ ਫਿਰ ਆਪਾਂ ਤਾਂ ਅੰਗਰੇਜ਼ਾਂ ਤੋਂ ਵੀ ਉੱਪਰ ਹੋ ਗਏ ਜੀ, ਠੀਕ ਹੈ ਜੀ।
ਠੀਕ, ਧੰਨ।
हम लोग यही कहना चाहते हैं, छः साल हमको रहते हुए यहाँ पे हो गया, आज तक ले छप्पर का सफाई नहीं हुआ। हम लोग पूरा नाले में डूब रहे हैं, कोई सुनने वाला नहीं है।
ਜੀ।
सरपंच यहाँ के पूरे हो गए, उसके बाद में कोई नहीं सुनता है।
नहीं, उसके बाद एक राजन सरपंच बना था, उसके बाद गए थे कभी आप?
सर वो तो इधर बराबर आते जाते हैं, अब कोई कोई सुनवाई नहीं करता है। दो दिन के लिए जे सी बी लगा था, उसके बाद में कोई सुनवाई नहीं हुआ, फिर जे सी बी वापस चला गया।
आप आपने बड़े अफसरों से बात की कभी?
सर हम लोग तो जानते ही नहीं है किसी को, हम लोग किससे बात करें।
तो सरपंच क्या बोला, जो राजन सरपंच है यहाँ पे?
राजा सरपंच नहीं है यहाँ का, यहाँ का कोई नवा मेंबर बना
और कौन है?
ਰਾਜਨ ਹੀ ਆ ਉਹ, ਉਹਦਾ ਨਾਂ ਰਾਜਨ ਹੀ ਆ।
राजन है।
ਫਿਰ ਲੋਕਾਂ ਨੂੰ ਪਤਾ ਹੀ ਨਹੀਂ ਸਰਪੰਚ ਕੌਣ ਆ।
सर हम लोग को पता ही नहीं
ਕਦੀ ਕਿਸੇ
ਮਿਲਦੇ ਨਹੀਂ
है कभी।
ਕਦੀ ਕਿਸੇ ਦੇ ਆਖੇ ਲੱਗਾ ਹੋਏ
ਉਹ ਕਿਸੇ ਨੂੰ।
हाँ,
ਤਦ ਆ,
अब क्या मांग करते हो आप?
हम लोग यही कहना चाहते हैं, हम लोग का रोड बन जाए, छप्पर सफाई हो जाए।
ਰਹਿੰਦਾ ਤੇ ਚਾਹੀਦਾ।
ठीक।
ਔਰ ਵੋਟਰ ਕਾਰਡ, ਆਧਾਰ ਕਾਰਡ ਜੋ
ਆਧਾਰ ਕਾਰਡ ਬਣ ਜਾਣ, ਵੋਟਰ।
वोटर कार्ड आधार कार्ड तो हम लोग का बना हुआ है और बहुत
नहीं, यहाँ पे कोई एक कैंप लगा था वोटर कार्ड आधार कार्ड का, उसमें क्या हुआ, बंद करवा दिया गया?
ਉਹ ਬੰਦ ਕਰ ਦਿਆ ਥਾ ਨਾ।
यहाँ पे बन रहा था तो किसी का फार्म भरे मगर आया नहीं।
ਕੱਟ ਕੱਟ।
ਹੈਲੋ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਹਾਲ ਚਾਲ?
ਬਸ ਠੀਕ ਹੈ ਭਾਈ। ਸਰਪੰਚ ਸਾਹਿਬ, ਪੱਤਰਕਾਰ ਗੱਲ ਕਰ ਰਿਹਾ ਸੀਗਾ। ਸਰ, ਇੱਕ ਨਾ ਤੁਹਾਡੇ ਆਪਣਾ ਕੱਕੇ ਪਿੰਡ ਦੇ ਵਿੱਚ ਆਪਣੇ ਸਰਦਾਰ ਜੀ ਆ ਗੁਰਚਰਨ ਸਿੰਘ, ਡਾਕਟਰ ਗੁਰਚਰਨ ਸਿੰਘ ਜੀ।
ਜੀ।
ਸਰ, ਉਹਨਾਂ ਨੇ ਕੱਲ੍ਹ ਮੀਡੀਆ ਬੁਲਾਇਆ ਸੀਗਾ। ਉਹ ਕਹਿ ਰਹੇ, ਉਹਨਾਂ ਦਾ ਕਹਿਣਾ ਹੈ ਕਿ ਕੱਲ੍ਹ ਨਾ ਉਹਨਾਂ ਨੇ ਕੋਈ ਕੈਂਪ ਲਵਾਇਆ ਸੀਗਾ ਤੇਰਾਂ ਚਾਰ ਪੰਜ ਦਿਨਾਂ ਦਾ, ਆਧਾਰ ਕਾਰਡ ਅਤੇ ਵੋਟਰ ਕਾਰਡ ਸਰਕਾਰੀ ਸਕੂਲ ਦੇ ਵਿੱਚ।
ਹਾਂਜੀ।
ਅਤੇ ਸਕੂਲ ਦੇ ਆਪਣਾ ਸਕੂਲ ਦੇ ਸਾਹਮਣੇ ਕੋਈ ਕਹਿੰਦੇ ਕਿ ਗਿੰਨੀ ਸਰਪੰਚ, ਉਹਦੀ ਡੈਥ ਹੋ ਗਈ, ਉਹਦੇ ਬ੍ਰਦਰ ਅਤੇ ਉਹਦੀ ਮਾਤਾ ਜੀ ਨੇ ਬੰਦ ਕਰਵਾ ਤਾ, ਕਹਿੰਦੇ ਸਰਪੰਚ ਜੀ ਦੀ ਨੌਲੇਜ 'ਚ ਵੀ ਹੈਗਾ।
ਜੀ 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 ਜੀ।
ਇਹ ਸਰ ਕੀ ਮੈਟਰ ਕੀ ਹੈ ਜੀ ਇਹ?
ਐਕਚੁਅਲੀ ਦੇ ਵਿੱਚ ਸਰ, ਐਕਚੁਅਲੀ ਇੱਦਾਂ ਹੈ, ਇੱਥੇ ਬਹੁਤ ਕਲੋਨੀਆਂ ਨੇ, ਬਹੁਤ ਤੁਹਾਨੂੰ ਪਤਾ ਇੱਥੇ ਤਾਂ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਗਈ ਅਤੇ ਉਸ ਚੱਕਰ ਦੇ ਵਿੱਚ ਬੰਦੇ ਪਛਾਣਨ ਦੇ ਵਿੱਚ ਸਾਨੂੰ ਬਹੁਤ ਪ੍ਰੋਬਲਮ ਆ।
ਹਾਂਜੀ।
ਅਸੀਂ ਉਹਨੂੰ ਇਹ ਕਿਹਾ ਸੀ, ਮੈਂ ਐਕਚੁਅਲੀ ਦੋ ਤਿੰਨ ਦਿਨ ਬਾਹਰ ਸੀਗਾ, ਮੈਂ ਹੀ ਉਹਨੂੰ ਉਹਨੇ ਮੈਨੂੰ ਫੋਨ ਆਇਆ ਸੀ, ਮੈਂ ਉਹਨੂੰ ਕਹਿ ਤਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਰੋਕ ਦਿਉ।
ਹਾਂਜੀ।
ਉਹ ਐਕਚੁਅਲੀ ਦੇ ਵਿੱਚ ਕੋਈ ਅਣਪਛਾਤੇ ਬੰਦਿਆਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣ ਰਹੇ ਸੀਗੇ, ਉਸ ਸੰਬੰਧਿਤ ਹੀ ਉਹਨੂੰ ਆਪਾਂ ਰੋਕਿਆ।
ਅੱਛਾ।
ਉਹਨੂੰ ਆਪਾਂ ਇਹ ਕਿਹਾ ਕਿ ਬੀ ਐਲ ਓ ਸਾਹਿਬ ਦੀ ਨੌਲੇਜ 'ਚ ਲਿਆ ਕੇ
ਹਾਂਜੀ।
ਇਹਦੇ I D ਵਗੈਰਾ, ਇਹਦੇ ਜਿਹਨਾਂ ਦੀਆਂ ਰਜਿਸਟਰੀਆਂ ਹੈਗੀਆਂ ਨੇ, ਜਿਨ੍ਹਾਂ ਦੇ ਕੋਈ ਆਧਾਰ ਕਾਰਡ ਪਹਿਲਾਂ ਪੁਰਾਣੇ ਬਣੇ ਹੋਏ ਨੇ, ਨਵੇਂ ਸਿਰੋਂ ਜੇ ਆਪਾਂ ਬਣਾਉਣ ਲੱਗ ਜਾਈਏ, ਸਾਡੇ ਪਿੰਡ ਤੋਂ ਬਹੁਤ ਆਬਾਦੀ ਆ, ਵੀ ਅਸੀਂ ਪਛਾਣ ਹੀ ਨਹੀਂ ਸਕਦੇ ਬੰਦਾ।
ਉਹਨਾਂ ਉਹਨਾਂ ਦਾ ਸਰਪੰਚ ਸਾਹਿਬ, ਉਹਨਾਂ ਦਾ ਕਹਿਣਾ ਆ ਕਿ ਇੱਥੇ ਬੀ ਐਲ ਓ ਸਾਹਿਬ ਵੀ ਮੌਜੂਦ ਸੀਗੇ ਉੱਥੇ ਮੌਕੇ 'ਤੇ।
ਨਹੀਂ ਨਹੀਂ ਨਹੀਂ, ਉਹਨਾਂ ਉਹ ਉਹ ਤਾਂ ਬੀ ਐਲ ਓ ਸਾਹਿਬ ਤੋਂ ਕਹਿੰਦੇ ਸਾਨੂੰ ਪਤਾ ਹੀ ਹੈ ਨਹੀਂ ਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਵੈਸੇ ਹੀ ਉਹ ਤਾਂ ਹੁਣ ਇੰਨਾ ਉਹਨਾਂ ਨੇ ਤਾਂ ਘੱਟੋ ਘੱਟ ਨਹੀਂ ਮੇਰੇ ਖਿਆਲ ਸੌ ਡੇਢ ਸੌ ਆਧਾਰ ਕਾਰਡ ਦੇ ਉਹ ਕੀਤੇ ਹੋਏ ਸੀ ਫਾਰਮ ਇਕੱਠੇ।
ਓਕੇ ਜੀ।
ਐਮ ਐਲ ਏ ਸਾਹਿਬ ਕੋਲ ਵੀ ਗਿਆ ਮੈਂ, ਅਸੀਂ ਉਹਨਾਂ ਨੂੰ ਵੀ, ਉਹਨਾਂ ਨੇ ਵੀ ਮਨਾ ਹੀ ਕੀਤਾ। ਉਹ ਕਹਿੰਦੇ ਜਦ ਨੌਲੇਜ ਹੀ ਨਹੀਂ ਹੈਗਾ, ਸਰਪੰਚ ਦੀ ਨੌਲੇਜ 'ਚ ਨਹੀਂ ਹੈਗਾ, ਪਿੰਡ 'ਚ ਕਿਸੇ ਮੋਹਤਬਾਰ ਬੰਦੇ ਨੂੰ ਪਤਾ ਤਾਂ ਹੋਵੇ ਵੀ ਇਹ ਚੀਜ਼ ਹੋ ਰਹੀ ਹੈ ਪਿੰਡ 'ਚ।
ਬਿਲਕੁਲ ਸਹੀ ਗੱਲ ਹੈ ਜੀ।
ਤਾਂ ਉਸ 'ਚ ਸੰਬੰਧਿਤ ਉਹਨੂੰ ਰੋਕਿਆ ਸੀਗਾ। ਵੈਸੇ ਕੋਈ ਅਦਰਵਾਈਜ਼ ਬਣਾਉਣ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਰਜਿਸਟਰੀ ਰੁਜਿਸਟਰੀ ਵਗੈਰਾ ਹੋਵੇ ਫਿਰ ਬਣਾਉਣ। ਐਕਚੁਅਲੀ ਕੀ ਆ, ਤੁਹਾਨੂੰ ਪਤਾ ਇੱਥੇ ਬਹੁਤ ਜ਼ਿਆਦਾ ਦਿੱਕਤ ਹੈ।
ਸਰ ਰਜਿਸਟਰੀਆਂ ਦਾ ਤਾਂ ਦੇਖੋ ਸਰਪੰਚ ਸਾਹਿਬ, ਤੁਹਾਨੂੰ ਪਤਾ ਵਾ, ਤੁਸੀਂ ਵੀ ਕਲੋਨੀਆਂ ਕਈ ਇਸ ਤਰ੍ਹਾਂ ਨਜਾਇਜ਼ ਫੜੀਆਂ ਵਾ, ਹੈ ਨਾ? ਕਲੋਨੀਆਂ ਤਾਂ ਕੱਟ ਦਿੰਦੇ ਆ ਡੀਲਰ, ਪਰ ਰਜਿਸਟਰੀਆਂ ਹੁੰਦੀਆਂ ਨਹੀਂ ਹੈਗੀਆਂ, ਉਹ ਵਿਚਾਰੇ ਫਸੇ ਰਹਿੰਦੇ ਆ।
ਜੀ ਜੀ ਜੀ।
ਜਾਂ ਤਾਂ ਐਗਰੀਮੈਂਟ ਦੇ ਉੱਪਰ, ਜਾਂ ਜਿਹੜਾ ਉਹਨਾਂ ਨੂੰ ਐਗਰੀਮੈਂਟ ਮਿਲਦਾ, ਜਾਂ ਤਾਂ ਉਹਨਾਂ ਦੇ ਉੱਪਰ ਉਹਨਾਂ ਦਾ ਕੋਈ ਕਾਗਜ਼ ਬਣਾਇਆ ਜਾਵੇ।
ਸਰ ਐਕਚੁਅਲੀ ਪਤਾ ਕੀ ਹੈ ਜੀ, ਪਹਿਲਾਂ ਇਹਨਾਂ ਦੇ ਕਈ ਲੋਕਾਂ ਦੇ ਕੋਲੇ ਤਾਂ ਸਰ ਕੋਈ I D proof ਹੀ ਹੈ ਨਹੀਂ ਗਾ। ਹੁਣ ਜਿਹਦੇ ਕੋਲੇ ਕੋਈ I D proof ਹੀ ਹੈ ਨਹੀਂ, ਤੁਸੀਂ ਆਪ ਦੱਸੋ।
ਤੁਹਾਡੇ ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਜਿਹਦੇ ਕੋਲ ਪੁਖਤਾ I D proof ਹੋਣਗੇ, ਉਹਦਾ ਕਾਗਜ਼ ਪਹਿਲ ਦੇ ਆਧਾਰ 'ਤੇ ਬਣਾਇਆ ਜਾਏਗਾ।
ਬਣਾਇਆ ਜਾਊਗਾ, ਬਿਲਕੁਲ ਬਣਾਇਆ ਜਾਊਗਾ। ਸਾਡੇ ਪਿੰਡ ਦਾ ਅਸੀਂ ਵੀ ਤਾਂ ਮੈਂ ਵੀ ਬੰਦੇ ਹੀ ਹਾਂ, ਅਸੀਂ ਵੀ ਰਹਿੰਦੇ ਹਾਂ, ਉਹ ਵੀ ਰਹਿ ਲੂਗਾ ਕਿ ਸਾਨੂੰ ਕੋਈ ਦਿੱਕਤ ਥੋੜ੍ਹੀ ਹੈ, ਪਰ ਉਹਦੇ ਕੋਲ I D ਪੂਰੀ ਹੋਵੇ ਤਾਂ ਅਸੀਂ ਜੇ ਕੱਲ੍ਹ ਨੂੰ ਕੋਈ ਵਾਰਦਾਤ ਹੁੰਦੀ ਹੈ ਇੱਧਰ ਏਰੀਏ 'ਚ, ਕਈ ਲੋਕ ਇੱਥੇ ਬਾਹਰੋਂ ਆ ਕੇ ਰੈਂਟ 'ਤੇ ਰਹਿ ਰਹੇ ਆ, ਸਾਨੂੰ ਪਤਾ ਹੀ ਨਹੀਂ ਹੈਗਾ।
ਹਾਂਜੀ। ਸਹੀ ਸਹੀ ਹੈ।
ਅਤੇ ਜਦੋਂ ਪੁਲਿਸ ਆਉਂਦੀ ਉਹਨੂੰ ਫੜਦੀ ਹੈ, ਸਾਨੂੰ ਬਾਅਦ 'ਚੋਂ ਪਤਾ ਲੱਗਦਾ ਵੀ ਇਹ ਸਾਡੇ ਪਿੰਡ ਭਾਈ ਰਹਿ ਰਿਹਾ ਬੰਦਾ। ਉਹ ਇਸ ਸੰਬੰਧਿਤ ਜਿਹਦੇ ਕੋਲ ਪੂਰੀ I D verification ਤਾਂ ਅਸੀਂ ਕਰ ਸਕਾਂਗੇ ਨਾ, ਜੇ ਸਾਨੂੰ ਕੋਈ ਪੁਲਿਸ ਵਾਲਾ ਵੀ ਫੋਨ ਕਰਕੇ ਪੁਲਿਸ ਮਹਿਕਮੇ 'ਚੋਂ ਕੋਈ ਪੁੱਛਦਾ।
ਨਹੀਂ ਕਿ ਤੁਹਾਡੀ ਨੌਲੇਜ ਵਿੱਚ ਤੁਹਾਡੀ ਨੌਲੇਜ ਵਿੱਚ ਨਹੀਂ ਸੀਗਾ ਕਿ ਉੱਥੇ ਕੈਂਪ ਲੱਗ ਰਿਹਾ।
ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਸਰ। ਜੇ ਆਪਣੀ ਨੌਲੇਜ 'ਚ ਹੋਵੇ, ਆਪਾਂ ਤਾਂ ਬਿਲਕੁਲ ਜੈਨੂਅਨ ਰਜਿਸਟਰੀ ਹੋਵੇ, ਹਰ ਚੀਜ਼ ਇੱਕ ਅੱਧੀ I D proof ਉਹਦੇ ਕੋਲ ਹੋਵੇ, ਆਪਾਂ ਉਹਨੂੰ ਪਿੰਡ ਦੇ ਸਾਰੇ I D proof ਬਣਾ ਕੇ ਦੇਵਾਂਗੇ। ਸਾਨੂੰ ਕਿਹੜਾ ਕੋਈ ਇਤਰਾਜ਼ ਆ, ਮਾਨ ਸਾਹਿਬ ਦੀਆਂ ਹਦਾਇਤਾਂ ਨੇ, ਅਸੀਂ ਕਿਹੜਾ ਉਹ ਤੋਂ ਮਨਾ ਕਦੇ ਵੀ ਨਹੀਂ ਜ਼ਿੰਦਗੀ 'ਚ ਕਰਦੇ।
ਸਰਪੰਚ ਸਰਪੰਚ ਸਾਹਿਬ, ਜਿਵੇਂ ਆਪਣੀ ਪਹਿਲਾਂ ਗੱਲ ਹੋਈ ਆ ਕਿ ਮੰਨ ਲਓ ਜੇ ਬੰਦੇ ਕੋਲ ਰਜਿਸਟਰੀ ਨਹੀਂ ਹੈਗੀ, ਤੁਹਾਨੂੰ ਪਤਾ ਰਜਿਸਟਰੀਆਂ ਨਹੀਂ ਹੋ ਰਹੀਆਂ, ਚਾਰ ਤਿੰਨ ਦੋ ਤਿੰਨ ਸਾਲ ਹੋ ਚੱਲੇ, ਹੈ ਨਾ?
ਉਹਦੇ ਕੋਲੇ ਉਹਦੇ ਕੋਲੇ ਭਾਅ ਜੀ ਪੁਰਾਣਾ ਆਧਾਰ ਕਾਰਡ ਤਾਂ ਹੋਊਗਾ ਨਾ ਕਿਤੇ ਹੋਰ ਹੋਰ ਐਡਰੈਸ ਦਾ।
ਬਿਲਕੁਲ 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 ਬਿਲਕੁਲ।
ਆਹੋ, ਜਿਹਦੇ ਕੋਲੇ ਆਧਾਰ ਕਾਰਡ ਹੀ ਨਹੀਂ ਪੁਰਾਣੇ ਐਡਰੈਸ ਦਾ ਹੈਗਾ, ਉਹਨੂੰ ਤੁਸੀਂ ਆਪ ਸਮਝਦਾਰ ਹੋ,
ਕੀ ਤੁਹਾਡੇ ਕਹਿਣ ਦਾ ਮਤਲਬ ਆ, ਜਦੋਂ ਪੁਰਾਣਾ ਆਧਾਰ ਕਾਰਡ ਹੈਗਾ ਜਾਂ ਵੋਟਰ ਕਾਰਡ ਹੈਗਾ ਵਾ, ਉਹਦਾ ਤੁਹਾਨੂੰ ਬਣਾ
ਉਹਦਾ ਐਡਰੈਸ ਚੇਂਜ ਕਰਨ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਸਰ, ਮਿਹਰਬਾਨੀ ਜੀ।
ਜੀ ਭਾਅ ਜੀ, ਜੀ ਭਾਅ ਜੀ।